ਹੁਣ ਇੰਡੀਆ ਦੇ ਵਿੱਚ ਵੀ ਜਿਹੜੇ ਬੱਚੇ ਨੇ, ਜਿਹੜੇ ਨਿਆਣੇ ਨੇ ਅਠਾਰਾਂ ਸਾਲ ਤੱਕ, ਉਹ Social Media ਦੀ ਵਰਤੋਂ ਨਹੀਂ ਕਰ ਸਕਣਗੇ। ਜੀ ਹਾਂ, ਇਸ ਨੂੰ ਲੈ ਕੇ ਕੇਂਦਰ ਸਰਕਾਰ ਦੇ ਵੱਲੋਂ ਹੁਣ ਨਵਾਂ ਐਲਾਨ ਕਰ ਦਿੱਤਾ ਗਿਆ ਤੇ ਜਲਦ ਹੀ ਇਹ ਨਿਯਮ ਜਿਹੜੇ ਨੇ ਲਾਗੂ ਹੋ ਜਾਣਗੇ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਅੱਜ ਕੱਲ੍ਹ ਜ਼ਿਆਦਾਤਰ ਜਿਹੜੇ ਬੱਚੇ ਨੇ ਉਹ ਮਾਨਸਿਕ ਤੌਰ ਉੱਤੇ ਬਿਮਾਰ ਨਜ਼ਰ ਆਉਂਦੇ ਨੇ, ਯਾਨੀ ਡਿਪਰੈਸ਼ਨ ਦਾ ਵੱਡੀ ਗਿਣਤੀ ਦੇ ਵਿੱਚ ਸ਼ਿਕਾਰ ਹੋ ਰਹੇ ਨੇ ਤੇ ਉਸ ਦਾ ਮੁੱਖ ਕਾਰਨ, ਸਭ ਤੋਂ ਵੱਡਾ ਕਾਰਨ ਮੋਬਾਈਲ ਵੀ ਹੈ, Social Media ਵੀ ਹੈ। ਤੇ ਤੁਸੀਂ ਦੇਖਿਆ ਹੋਵੇਗਾ ਘਰ ਦੇ ਵਿੱਚ ਜਿਹੜੇ ਬੱਚੇ ਗਰਾਊਂਡ ਤੇ ਹੋਣੇ ਚਾਹੀਦੇ ਨੇ, ਖੇਡਦੇ ਹੋਏ ਨਜ਼ਰ ਆਉਣੇ ਚਾਹੀਦੇ ਨੇ, ਉਹਨਾਂ ਦੇ ਹੱਥਾਂ ਦੇ ਵਿੱਚ ਮੋਬਾਈਲ ਫੋਨ ਹੁੰਦਾ ਤੇ ਲਗਾਤਾਰ ਮੋਬਾਈਲ ਫੋਨ ਉੱਤੇ ਉਹ ਲੱਗੇ ਰਹਿੰਦੇ ਨੇ। ਉਹਨਾਂ ਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਹੁੰਦੀ, ਕਿਸੇ ਦੇ ਨਾਲ ਕੋਈ ਗੱਲ ਨਹੀਂ ਕਰਨੀ ਹੁੰਦੀ, ਉਹਨਾਂ ਨੂੰ ਸਿਰਫ ਮੋਬਾਈਲ ਫੋਨ ਫੜਾ ਦਿਓ ਤੇ ਇੱਕ ਕਾਰਨਰ ਦੇ ਦਿਓ। ਅਜਿਹੇ ਦੇ ਵਿੱਚ ਕੇਂਦਰ ਸਰਕਾਰ ਦੇ ਵੱਲੋਂ ਲੋਕਾਂ ਨੂੰ ਵੀ ਇੱਕ ਮੌਕਾ ਦਿੱਤਾ ਜਾ ਰਿਹਾ ਕਿ ਤੁਸੀਂ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਬਦਲਾਅ ਕੀਤੇ ਜਾਣੇ ਚਾਹੀਦੇ ਨੇ, ਸੁਝਾਅ ਦੇ ਸਕਦੇ ਹੋ, ਇਤਰਾਜ਼ ਕੀ ਹੈ ਉਹ ਵੀ ਤੁਸੀਂ ਦੱਸ ਸਕਦੇ ਹੋ। ਤਾਂ ਆਖਰ ਕਿਸ ਤਰੀਕੇ ਦੇ ਨਾਲ ਤੁਸੀਂ ਆਪਣੀ ਰਾਏ ਸਾਂਝੀ ਕਰ ਸਕਦੇ ਹੋ ਕੇਂਦਰ ਸਰਕਾਰ ਦੇ ਨਾਲ ਤੇ ਕਦੋਂ ਤੋਂ ਇਹ ਨਿਯਮ ਲਾਗੂ ਹੋ ਜਾਣਗੇ ਭਾਰਤ ਦੇ ਵਿੱਚ, ਆਓ ਜਾਣਦੇ ਹਾਂ ਅੱਜ ਦੇ ਇਸ ਖਾਸ ਰਿਪੋਰਟ ਦੇ ਵਿੱਚ। ਹੁਣ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ Social Media ਉੱਤੇ ਖਾਤਾ ਯਾਨੀ ਅਕਾਊਂਟ ਖੋਲ੍ਹਣ ਦੇ ਲਈ ਆਪਣੇ ਮਾਪਿਆਂ ਦੀ ਸਹਿਮਤੀ ਲੈਣੀ ਪਵੇਗੀ। ਇਸ ਦੇ ਲਈ ਕੇਂਦਰ ਸਰਕਾਰ ਨੇ Digital Personal Data Protection Act ਯਾਨੀ ਡੀ ਪੀ ਡੀ ਪੀ ਦੋ ਹਜ਼ਾਰ ਤੇਈ ਦੇ ਤਹਿਤ ਡਰਾਫਟ ਨਿਯਮਾਂ ਨੂੰ ਤਿਆਰ ਕੀਤਾ ਹੈ। ਇਹ ਡਰਾਫਟ ਤਿੰਨ ਜਨਵਰੀ ਨੂੰ ਜਨਤਾ ਦੇ ਲਈ ਜਾਰੀ ਵੀ ਕੀਤਾ ਗਿਆ। ਇਲੈਕਟ੍ਰੋਨਿਕਸ ਅਤੇ ਸੂਚਨਾ ਤਕਨਾਲੋਜੀ ਮੰਤਰਾਲੇ ਨੇ ਨੋਟੀਫਿਕੇਸ਼ਨ ਦੇ ਵਿੱਚ ਕਿਹਾ ਕਿ ਲੋਕ ਮਾਈ ਜੀ ਓ ਵੀ ਡਾਟ ਇਨ ਤੇ ਜਾ ਕੇ ਆਪਣੇ ਇਤਰਾਜ਼ ਦਰਜ ਕਰਵਾ ਸਕਦੇ ਨੇ ਅਤੇ ਇਸ ਡਰਾਫਟ ਬਾਰੇ ਸੁਝਾਅ ਵੀ ਦੇ ਸਕਦੇ ਨੇ। ਅਠਾਰਾਂ ਫਰਵਰੀ ਤੋਂ ਲੋਕਾਂ ਦੇ ਇਤਰਾਜ਼ ਅਤੇ ਸੁਝਾਵਾਂ ਉੱਤੇ ਵਿਚਾਰ ਕੀਤਾ ਜਾਵੇਗਾ। ਨਿਯਮਾਂ ਦੇ ਵਿੱਚ ਮਾਪਿਆਂ ਦੀ ਸਹਿਮਤੀ ਪ੍ਰਾਪਤ ਕਰਨ ਦੀ ਪ੍ਰਣਾਲੀ ਦਾ ਵੀ ਜ਼ਿਕਰ ਕੀਤਾ ਗਿਆ। ਇਹ ਵੀ ਕਿਹਾ ਗਿਆ ਹੈ ਕਿ ਬੱਚਿਆਂ ਦੇ ਲਈ ਕਿਸੇ ਵੀ ਰੂਪ ਦੇ ਵਿੱਚ ਆਪਣੇ ਡਾਟਾ ਦੀ ਵਰਤੋਂ ਕਰਨ ਦੇ ਲਈ ਮਾਪਿਆਂ ਦੀ ਸਹਿਮਤੀ ਲਾਜ਼ਮੀ ਹੈ। ਐਕਟ ਵਿੱਚ ਕੰਪਨੀਆਂ ਜੋ ਨਿੱਜੀ ਡਾਟਾ ਇਕੱਠਾ ਕਰਦੀਆਂ ਨੇ ਅਤੇ ਵਰਤਦੀਆਂ ਨੇ, ਉਹਨਾਂ ਨੂੰ ਡਾਟਾ ਫਿਡਿਊਸ਼ਰੀ ਕਿਹਾ ਜਾਂਦਾ ਹੈ। ਡਰਾਫਟ ਦੇ ਮੁਤਾਬਕ ਡਾਟਾ ਫਿਡਿਊਸ਼ਰੀ ਕੰਪਨੀਆਂ ਨੂੰ ਇਹ ਯਕੀਨੀ ਬਣਾਉਣਾ ਹੋਵੇਗਾ ਕਿ ਬੱਚਿਆਂ ਦੇ ਕਿਸੇ ਵੀ ਨਿੱਜੀ ਡਾਟਾ ਨੂੰ ਪ੍ਰੋਸੈਸ ਕਰਨ ਤੋਂ ਪਹਿਲਾਂ ਮਾਤਾ-ਪਿਤਾ ਦੀ ਸਹਿਮਤੀ ਪ੍ਰਾਪਤ ਕੀਤੀ ਜਾਵੇ। ਇਸ ਦੇ ਲਈ ਕੰਪਨੀ ਨੂੰ ਢੁਕਵੇਂ ਤਕਨੀਕੀ ਅਤੇ ਸੰਗਠਨਾਤਮਕ ਉਪਾਅ ਕਰਨੇ ਪੈਣਗੇ। ਤੁਹਾਨੂੰ ਦੱਸ ਦਈਏ ਕਿ ਡਾਟਾ ਦੇ ਲਈ ਜ਼ਿੰਮੇਵਾਰ ਕੰਪਨੀਆਂ ਨੂੰ ਇਹ ਜਾਂਚ ਕਰਨੀ ਪਵੇਗੀ ਕਿ ਬੱਚੇ ਦਾ ਮਾਤਾ-ਪਿਤਾ ਹੋਣ ਦਾ ਦਾਅਵਾ ਕਰਨ ਵਾਲਾ ਵਿਅਕਤੀ ਬਾਲਗ ਹੈ ਅਤੇ ਜੇ ਕਿਸੇ ਵੀ ਕਾਨੂੰਨ ਦੀ ਪਾਲਣਾ ਕਰਨ ਦੇ ਸੰਬੰਧ ਦੇ ਵਿੱਚ ਇਸ ਦੀ ਪਛਾਣ ਕੀਤੀ ਜਾ ਸਕਦੀ ਹੈ ਕਿ ਨਹੀਂ।
ਡਰਾਫਟ ਦੇ ਮੁਤਾਬਕ ਇਹ ਡੇਟਾ ਕੰਪਨੀਆਂ ਇਸ ਡੇਟਾ ਨੂੰ ਸਿਰਫ ਉਸ ਮਿਆਦ ਦੇ ਲਈ ਰੱਖ ਸਕਣਗੀਆਂ ਜਿਸ ਦੇ ਲਈ ਲੋਕਾਂ ਨੇ ਉਹਨਾਂ ਨੂੰ ਸਹਿਮਤੀ ਦਿੱਤੀ ਹੈ। ਇਸ ਤੋਂ ਬਾਅਦ ਉਹਨਾਂ ਨੂੰ ਇਹ ਡਾਟਾ ਡਿਲੀਟ ਕਰਨਾ ਹੋਵੇਗਾ। ਈ-ਕਾਮਰਸ, Social Media ਅਤੇ ਗੇਮਿੰਗ ਪਲੇਟਫਾਰਮ ਡੇਟਾ ਦੇ ਲਈ ਜ਼ਿੰਮੇਵਾਰ ਕੰਪਨੀਆਂ ਦੀ ਸ਼੍ਰੇਣੀ ਦੇ ਵਿੱਚ ਆਉਣਗੇ। ਹੁਣ ਤੁਹਾਨੂੰ ਦੱਸਦੇ ਹਾਂ ਕਿ ਨਿਯਮ ਲਾਗੂ ਹੋਣ ਤੋਂ ਬਾਅਦ ਕਿਹੜੇ ਅਧਿਕਾਰ ਉਪਲਬਧ ਹੋਣਗੇ। ਸਭ ਤੋਂ ਪਹਿਲਾਂ ਤੁਹਾਡੇ ਡੇਟਾ ਤੱਕ ਪਹੁੰਚ ਕਰਨ ਅਤੇ ਸਮੇਂ-ਸਮੇਂ ਤੇ ਇਸ ਨੂੰ ਅਪਡੇਟ ਕਰਨ ਦਾ ਅਧਿਕਾਰ ਹੋਵੇਗਾ। ਡੇਟਾ ਦੇ ਮਾਲਕ ਡੇਟਾ ਪ੍ਰੋਸੈਸਿੰਗ ਦੇ ਲਈ ਸਹਿਮਤੀ ਵਾਪਸ ਲੈਣ ਦੇ ਯੋਗ ਹੋਣਗੇ। ਡਾਟਾ ਵੀ ਮਿਟਾਉਣ ਦੇ ਯੋਗ ਹੋਣਗੇ। ਸਾਰੀਆਂ ਸਹਿਮਤੀਆਂ ਦਾ ਰਿਕਾਰਡ ਮਸ਼ੀਨ ਪੜ੍ਹਨ ਯੋਗ ਫਾਰਮੈਟ ਦੇ ਵਿੱਚ ਰੱਖਿਆ ਜਾਵੇਗਾ। ਤੁਸੀਂ ਡਾਟਾ ਫਿਡਿਊਸ਼ਰੀ ਯਾਨੀ ਡਿਜੀਟਲ ਕੰਪਨੀ ਦੀ WEBSITE ਤੇ ਜਾ ਕੇ ਸ਼ਿਕਾਇਤ ਕਰ ਸਕੋਗੇ। ਜੇਕਰ ਕੰਪਨੀ ਦੇ ਪਲੇਟਫਾਰਮ ਤੇ ਇਸ ਦਾ ਹੱਲ ਨਹੀਂ ਲੱਭਿਆ ਗਿਆ ਤਾਂ ਸਖਤ ਪ੍ਰਣਾਲੀ ਤਹਿਤ ਸ਼ਿਕਾਇਤ ਵੀ ਕੀਤੀ ਜਾਵੇਗੀ। ਨਿੱਜੀ ਡਾਟਾ ਦੀ ਉਲੰਘਣਾ ਦੇ ਮਾਮਲੇ ਵਿੱਚ ਕੰਪਨੀ ਸੂਚਿਤ ਕਰੇਗੀ। ਇਸੇ ਦੇ ਨਾਲ ਕੰਪਨੀਆਂ ਦੇਸ਼ ਤੋਂ ਬਾਹਰ ਜੋ ਹੈ ਡਾਟਾ ਨੂੰ ਨਹੀਂ ਲੈ ਕੇ ਜਾਣਗੀਆਂ। ਬਿੱਲ ਦਾ ਉਦੇਸ਼ ਲੋਕਾਂ ਦੀ ਨਿੱਜਤਾ ਦੀ ਰੱਖਿਆ ਕਰਨਾ ਹੈ। ਤੁਹਾਨੂੰ ਕੁਝ ਅੰਕੜੇ ਦੱਸਦੇ ਹਾਂ ਜੋ ਕਿ ਭਾਰਤ ਦੇ ਵਿੱਚ ਬੱਚਿਆਂ ਦੇ ਵੱਲੋਂ ਮੋਬਾਈਲ ਦਾ ਇਸਤੇਮਾਲ ਕੀਤੇ ਜਾਣ ਨੂੰ ਲੈ ਕੇ ਸਾਹਮਣੇ ਆਏ ਨੇ। ਤੁਹਾਨੂੰ ਜਾਣ ਕੇ ਹੈਰਾਨਗੀ ਹੋਵੇਗੀ ਕਿ Social Media ਦੇ ਇਸਤੇਮਾਲ ਨੇ ਹਰ ਦਸ ਤੋਂ ਛੇ ਨੌਜਵਾਨਾਂ ਦੇ ਸਲੀਪ ਪੈਟਰਨ ਨੂੰ ਵਿਗਾੜ ਦਿੱਤਾ ਹੈ। ਜੀ ਹਾਂ, ਇੰਨਾ ਹੀ ਨਹੀਂ, ਤੁਹਾਨੂੰ ਇਹ ਵੀ ਦੱਸ ਦਈਏ ਕਿ ਭਾਰਤ ਦੇ ਵਿੱਚ ਟੀਨੇਜਰ ਸਭ ਤੋਂ ਜ਼ਿਆਦਾ ਸਮਾਂ WhatsApp ਤੇ ਬਿਤਾਉਂਦੇ ਨੇ, ਜਿਸ ਦਾ ਅੰਕੜਾ ਵੀ ਸਾਹਮਣੇ ਆਇਆ ਹੈ। ਅੰਕੜਿਆਂ ਦੇ ਹਿਸਾਬ ਦੇ ਨਾਲ WhatsApp ਉੱਤੇ ਇਕਾਸੀ ਦਸ਼ਮਲਵ ਇੱਕ ਚਾਰ ਫੀਸਦੀ ਬੱਚੇ ਸਮਾਂ ਬਿਤਾਉਂਦੇ ਨੇ। ਇਸੇ ਦੇ ਨਾਲ YouTube ਉੱਤੇ ਟੀਨੇਜਰ ਸੱਤਰ ਦਸ਼ਮਲਵ ਇਕਾਹਠ ਫੀਸਦੀ ਸਮਾਂ ਬਿਤਾਉਂਦੇ ਨੇ। ਇਸੇ ਦੇ ਨਾਲ FACEBOOK ਦੀ ਗੱਲ ਕਰੀਏ ਤਾਂ FACEBOOK ਉੱਤੇ ਚੁਰੰਜਾ ਦਸ਼ਮਲਵ ਚੁਰਾਨਵੇਂ ਫੀਸਦੀ ਸਮਾਂ ਬਿਤਾਉਂਦੇ ਨੇ ਅਤੇ ਸਭ ਤੋਂ ਘੱਟ ਸਮਾਂ X, ਜੋ ਪਹਿਲਾਂ TWITTER ਸੀ, ਉਸ ਉੱਤੇ ਦਸ ਫੀਸਦੀ ਸਮਾਂ ਬਿਤਾਉਂਦੇ ਨੇ। ਇਸ ਦਾ ਮਤਲਬ ਇਹ ਵੀ ਹੈ ਕਿ ਦਸ ਫੀਸਦੀ ਜਿਹੜੇ ਟੀਨੇਜਰ ਨੇ ਚਾਰ ਘੰਟੇ ਸਮਾਂ Social Media ਉੱਤੇ ਬਿਤਾਉਂਦੇ ਨੇ। ਦੋ ਤੋਂ ਚਾਰ ਘੰਟੇ ਇੱਕੀ ਫੀਸਦੀ ਬੱਚੇ ਬਿਤਾਉਂਦੇ ਨੇ। ਇੱਕ ਤੋਂ ਦੋ ਘੰਟੇ ਸਮਾਂ Social Media ਉੱਤੇ ਤੇਤੀ ਫੀਸਦੀ ਬੱਚੇ ਬਿਤਾਉਂਦੇ ਨੇ। ਤੀਹ ਮਿੰਟ ਤੋਂ ਇੱਕ ਘੰਟੇ ਦਾ ਸਮਾਂ ਬਾਈ ਫੀਸਦੀ ਬੱਚੇ Social Media ਤੇ ਬਿਤਾਉਂਦੇ ਨੇ। ਅੱਧੇ ਘੰਟੇ ਤੋਂ ਘੱਟ ਪੰਦਰਾਂ ਫੀਸਦੀ ਬੱਚੇ ਸਮਾਂ ਬਿਤਾਉਂਦੇ ਨੇ। ਜੇਕਰ Social Media ਦੇ ਬੱਚਿਆਂ ਉੱਤੇ ਇੰਪੈਕਟ ਦੀ ਗੱਲ ਕਰੀਏ ਤਾਂ ਉਣਹੱਤਰ ਫੀਸਦੀ ਇੰਪੈਕਟ ਬੱਚਿਆਂ ਦੀ ਫਿਜ਼ੀਕਲ ਐਕਟੀਵਿਟੀ ਤੇ ਪੈਂਦਾ ਹੈ, ਤਰੇਹਠ ਫੀਸਦੀ ਸਲੀਪ ਪੈਟਰਨ ਤੇ ਪੈਂਦਾ ਹੈ ਅਤੇ ਇਕਤਾਲੀ ਫੀਸਦੀ ਖਾਣ ਪੀਣ ਦੀਆਂ ਆਦਤਾਂ ਤੇ ਅਸਰ ਪੈ ਰਿਹਾ। ਤੁਸੀਂ ਦੇਖਿਆ ਹੋਵੇਗਾ ਅੱਜ ਕੱਲ੍ਹ ਬੱਚਿਆਂ ਦੇ ਮਾਮਲਿਆਂ ਦੇ ਵਿੱਚ ਡਿਪਰੈਸ਼ਨ ਬਹੁਤ ਤੇਜ਼ੀ ਦੇ ਨਾਲ ਵੱਧ ਰਿਹਾ, ਹਾਰਟ ਅਟੈਕ ਦੇ ਮਾਮਲੇ ਵੱਧ ਰਹੇ ਨੇ। ਇਹ ਜ਼ਿਆਦਾਤਰ ਮੋਬਾਈਲ ਦੀ ਵਰਤੋਂ ਕਰਕੇ ਹੋ ਰਿਹਾ। ਤਾਂ ਜੇਕਰ ਕੇਂਦਰ ਸਰਕਾਰ ਦੇ ਵੱਲੋਂ ਕੀਤੇ ਗਏ ਇਸ ਉਪਰਾਲੇ ਦੇ ਵਿੱਚ ਜੋ ਕਿ ਤੁਹਾਡੇ ਘਰਾਂ ਦੇ ਬੱਚਿਆਂ ਦੇ ਲਈ ਵੀ ਫਾਇਦੇਮੰਦ ਸਾਬਤ ਹੋਣਗੇ। ਜੇਕਰ ਤੁਸੀਂ ਵੀ ਆਪਣਾ ਸੁਝਾਅ ਦੇਣਾ ਚਾਹੁੰਦੇ ਹੋ ਤਾਂ ਤੁਸੀਂ ਮਾਈ ਗੋਵ ਡਾਟ ਇਨ ਤੇ ਜਾ ਕੇ ਆਪਣੇ ਇਤਰਾਜ਼ ਤੇ ਸੁਝਾਅ ਦੇ ਸਕਦੇ ਹੋ। Bureau report, Hamdard T V.